ਤੇ ਉਹਨਾਂ ਦੀ ਟੀਮ, ਇਹਨਾਂ ਨੇ ਮੁਸਤੈਦੀ ਨਾਲ, ਹਿਊਮਨ ਇੰਟੈਲੀਜੈਂਸ ਦੀ ਹੈਲਪ ਨਾਲ, ਆਪਣੇ ਐਕਸਪੀਰੀਅੰਸ ਨਾਲ ਇੱਕ ਗਿਰੋਹ ਫੜਿਆ ਹੈ। ਗਿਰੋਹ ਤਾਂ ਨਹੀਂ ਕਹਿ ਸਕਦੇ, ਕੁਝ ਲੋਕ ਲੋਕ ਫੜੇ। ਇਹਨਾਂ ਦੀ ਅਰੈਸਟ ਤੋਂ ਇੱਕ ਇਨੋਸੈਂਟ ਲਾਈਫ ਜਿਹੜੀ ਹੈ ਉਹ ਬਚਾਈ ਗਈ ਹੈ। ਹੁਣ ਮੈਂ ਤੁਹਾਨੂੰ ਐਕਸਪਲੇਨ ਕਰਦਾ ਹਾਂ। ਪ੍ਰੇਮ ਸਿੰਘ ਨਾਮ ਦਾ ਇੱਕ ਬੰਦਾ ਹੈ ਜਿਹੜਾ ਪ੍ਰਾਪਰਟੀ ਦਾ ਕੰਮ ਕਰਦਾ ਹੈ। ਪਹਿਲਾਂ ਇਹਦਾ ਪਾਰਟਨਰ ਹੁੰਦਾ ਸੀਗਾ ਅਮਿਤ, ਕੋਈ ਬਸੰਤ ਸਿਟੀ ਦਾ ਓਨਰ ਹੈ ਜਾਂ ਉਹਦਾ ਪਾਰਟਨਰ ਹੈ। ਇਨ ਕੋਰਸ ਆਫ ਟਾਈਮ ਇਹਨਾਂ ਦੀ ਆਪਸ 'ਚ ਅਣਬਣ ਹੋ ਗਈ। ਅਮਿਤ ਪਹਿਲਾਂ ਵੀ ਇੱਕ ਦੋ ਵਾਰ ਕਿਸੇ ਕੇਸ 'ਚ ਲੌਕਅਪ 'ਚ ਰਹਿ ਕੇ ਆਇਆ ਹੋਇਆ ਹੈ। ਇੱਕ ਵਾਰ ਜਦ ਇਹ ਰਾਤ ਨੂੰ ਲੌਕਅਪ 'ਚ ਸੀਗਾ, ਇਹਦੀ ਮੁਲਾਕਾਤ ਇੱਕ ਸਿਮਰਨ ਨਾਮ ਦੇ ਵਿਅਕਤੀ ਨਾਲ ਹੋਈ, ਜਿਹਨੂੰ ਬੱਗਾ ਵੀ ਕਹਿੰਦੇ ਆ। ਬੱਗਾ ਨਸ਼ੇੜੀ ਵੀ ਸੀਗਾ ਤੇ ਤਿੰਨ ਐਨ ਡੀ ਪੀ ਐਸ ਦੇ ਉਹਦੇ ਉੱਤੇ ਪਰਚੇ ਵੀ ਸੀਗੇ। ਬੱਗੇ ਨਾਲ ਜਾਣ ਪਛਾਣ ਹੋਈ, ਬੱਗਾ ਚਲਾ ਗਿਆ ਜੇਲ੍ਹ, ਇਹਦੀ ਜੋ ਜ਼ਮਾਨਤ ਹੋ ਗਈ। ਹੁਣ ਇਹਨੇ ਬੱਗੇ ਨੂੰ ਸੁਪਾਰੀ ਦਿੱਤੀ ਤਿੰਨ ਲੱਖ ਦੀ ਤੇ ਇਹਦੀ ਬੇਲ ਕਰਾਈ ਸੱਤਰ ਲੱਖ ਰੁਪਏ ਦੇ ਕੇ,
ਸੱਤਰ ਹਜ਼ਾਰ ਰੁਪਏ।
ਆ ਸੱਤਰ ਹਜ਼ਾਰ, ਸੌਰੀ, ਸੱਤਰ ਹਜ਼ਾਰ ਰੁਪਏ ਦੇ ਕੇ ਇਹਦੀ ਬੇਲ ਕਰਾਈ। ਬੱਗੇ ਦੇ ਬਾਕੀ ਤਿੰਨ ਹੋਰ ਬੰਦੇ ਸੀਗੇ ਜਿਹੜੇ ਬੱਗੇ ਦੇ ਨਾਲ ਦੇ ਸੀਗੇ। ਇਹ ਸੀ ਆਰ ਪੀ ਕਾਲੋਨੀ ਹੈ, ਉੱਥੇ ਰਹਿੰਦੇ, ਪਾਲਾ, ਲੱਖਾ ਤੇ ਕਿਸ਼ਨ। ਥੋੜਾ ਜਿਹਾ ਪ੍ਰੈਸ ਨੋਟ ਡਿਫਰੈਂਟ ਵੀ ਹੋਣਾ। ਇਹ ਬਾਲ ਪਾਲਾ, ਲੱਖਾ ਤੇ ਕਿਸ਼ਨ, ਇਹਨਾਂ ਤੇ ਟੋਟਲ ਮਿਲਾ ਕੇ ਤੇਰਾਂ ਪਰਚੇ ਹੈ। ਦੋ ਕੰਟਰੀ ਮੇਡ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਹੈ, ਲੇਕਿਨ ਪ੍ਰੈਸ ਨੋਟ 'ਚ ਇਹ ਹੈ ਨਹੀਂ। ਦੋ ਦਾਤ ਤੇ ਦੋ ਕੰਟਰੀ ਮੇਡ ਵੈਪਨ ਇਹ ਹੁਣੀ ਰਿਕਵਰ ਹੋਏ। ਤਿੰਨ ਚਾਰ ਵਾਰ ਸਵਿਫਟ ਗੱਡੀ ਲੈ ਕੇ ਇਹ ਪ੍ਰੇਮ ਸਿੰਘ ਦੀ ਰੇਕੀ ਕਰ ਚੁੱਕੇ ਸੀਗੇ ਜੀ। ਸਾਨੂੰ ਇਨਫੋਰਮੇਸ਼ਨ ਆਈ ਆਪਣੇ ਸੋਰਸਸ ਤੋਂ, ਆਪਾਂ ਵੈਰੀਫਾਈ ਕੀਤਾ, ਐਫ I R register ਹੋਈ ਹੈ ਜੀ ਤੇ ਅਮਿਤ ਨੂੰ ਜਿਹੜਾ ਬਸੰਤ ਸਿਟੀ ਵਾਲਾ ਹੈ ਤੇ ਸਿਮਰਨ ਅਲਿਆਸ ਬੱਗਾ, ਇਹਨਾਂ ਨੂੰ ਆਪਾਂ ਫੜ ਲਿਆ ਜੀ।
ਅਮਿਤ ਕਿਹੜੇ ਕੇਸ ਦੇ ਅੰਦਰ ਸੀਗਾ ਜੀ ਪਹਿਲਾਂ?
ਪਹਿਲਾਂ ਕੋਈ ਲੜਾਈ ਝਗੜੇ ਦਾ ਕੇਸ ਸੀਗਾ ਤੇ ਸਤਕੁੰਜਾ ਹੋਈ ਹੋਣੀ ਹੈ, ਇੱਕ ਰਾਤ ਲੋਕਅਪ 'ਚ ਕੱਟੀ ਹੋਣੀ ਹੈ। ਹਾਂਜੀ, ਕੋਈ ਕੁਐਸਚਨ?
सर, ये वेपन है, ये इसके लिए भी इसी इसी ने पैसे दिए थे अमित ने?
ਇਸੀ ਨੇ ਇਹਨੇ ਹੀ ਪੈਸੇ ਦਿੱਤੇ ਸੀਗੇ।
ਇਹ ਦੁਸ਼ਮਣੀ ਹੈ ਕੀ ਜੀ ਇਹਨਾਂ ਦੀ?
ਪ੍ਰਾਪਰਟੀ ਡਿਸਪਿਊਟ ਹੈ, ਲੈਣ ਦੇਣ ਦਾ ਡਿਸਪਿਊਟ ਹੈ। ਪਹਿਲਾਂ ਇਕੱਠੇ ਕੰਮ ਕਰਦੇ ਸੀਗੇ।
ਹੋਰ ਕੋਈ?
ਹੋਰ ਕਿੰਨੇ ਅਰੈਸਟ ਕਰਨੇ ਜੀ ਹੋਰ ਇਸ ਕੇਸ?
ਹੋਰ ਤਿੰਨ ਬੰਦੇ ਹੈ ਹੋਰ, ਜਿਹੜੇ ਮੇਨ ਬੰਦਾ ਤਾਂ ਅਰੈਸਟਡ ਹੈ, ਜਿਹੜੇ ਬੱਗੇ ਦੇ ਨਾਲ।
ਉਹ ਸਾਰੇ ਪੇਸ਼ੇਵਰ ਨੇ, ਪਰਚੇ ਹੈਗੇ ਇਹਨਾਂ ਦੇ।
ਹਾਂਜੀ, ਪੇਸ਼ੇਵਰ ਹੈ, ਤੇਰਾਂ ਪਰਚੇ ਹੈ ਜੀ ਕੁੱਲ ਮਿਲਾ ਕੇ।
ਸਰ, ਅਰੈਸਟ ਅਰੈਸਟ ਕਿੱਥੋਂ ਪਾਈ ਹੈ ਸਰ ਇਹਦੀ, ਜਿਹੜੇ ਜਿਹੜੇ ਦੋ ਬੰਦੇ?
ਬਸ ਇਹ ਸਾਰੇ ਇੱਥੇ ਦੇ ਹੈ।
ਤੇ ਰੈਕੀ ਕਦੋਂ ਤੋਂ ਕਰ ਰਹੇ ਸੀ ਜੀ?
ਏਰੀਆ?
ਦੋ ਤਿੰਨ ਵਾਰੀ ਤੁਸੀਂ ਕਿਹਾ, ਰੈਕੀ ਕਦੋਂ ਤੋਂ ਕਰ ਰਹੇ ਸੀ?
ਹਾਂਜੀ, ਰੈਕੀ ਕਰ ਰਹੇ ਸੀਗੇ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ। ਸਵਿਫਟ ਗੱਡੀ ਸੀਗੀ ਇਹਨਾਂ ਦੀ।
ਸਰ, ਕੋਈ ਅਟੈਂਪਟ ਹੋਇਆ ਇਹਨਾਂ ਨੇ ਕੀਤੀ ਕੋਈ?
ਨਾ ਨਾ, ਇਹ ਇਹਨਾਂ ਨੇ ਜਦ ਅਟੈਂਪਟ ਨਹੀਂ ਕੀਤੀ ਹੁਣ ਤੱਕ, but they were about to do it. ਅਗਲੇ ਇੱਕ ਦੋ ਦਿਨਾਂ 'ਚ ਇਹਨਾਂ ਨੇ ਕਾਰਵਾਈ ਪਾ ਪਾ ਦੇਣੀ ਸੀਗੀ।
ਤੇ ਸਰ, ਤਿੰਨ ਲੱਖ ਤੇ ਇਹਨੇ ਅਹ, ਜਿਹੜੀ ਫਿਰੌਤੀ ਦਿੱਤੀ ਹੈਗੀ, ਤੇ ਟੋਟਲ ਡੀਲ ਕਿੰਨੇ ਚ ਹੋਈ ਸੀ, ਕਿੰਨੇ ਜਣੇ ਸੀਗੇ?
ਟੋਟਲ ਤਿੰਨ ਲੱਖ ਸੀਗੀ ਜੀ, ਰਿਕਵਰ ਦੋ ਲੱਖ ਸੱਤਰ ਹਜ਼ਾਰ ਹੋ ਗਈ ਹੈ। ਤੀਹ ਹਜ਼ਾਰ ਜਿਹੜੇ ਹੈ ਉਹ ਬਾਕੀ ਤਿੰਨ ਬੰਦੇ ਉਹਨਾਂ ਦੇ ਕੋਲ।
ਸਰ, ਇਹ ਜਿਹੜੀ ਇਹਦਾ ਡਿਸਪਿਊਟ ਕੀ ਸੀ ਅਮਿਤ ਅ, ਪ੍ਰੇਮ ਨਾਲ?
ਇਹ ਪਹਿਲੇ ਬਿਜ਼ਨਸ ਪਾਰਟਨਰ ਸੀਗੇ ਤੇ ਪ੍ਰਾਪਰਟੀ ਦਾ ਡਿਸਪਿਊਟ ਸੀਗਾ ਜੀ।
ਪਹਿਲੋਂ ਵੀ ਪ੍ਰੇਮ ਨੇ ਕੋਈ ਪਰਚਾ ਦਰਜ ਕਰਵਾਇਆ ਸੀਗਾ ਇਹਦੇ ਤੇ ਪਹਿਲੋਂ ਵੀ ਕੋਈ?
ਆਪ ਆਪਸ ਵਿੱਚ ਪਰਚੇ ਨਹੀਂ ਹੈ ਇਹਨਾਂ ਦੇ, ਬਟ ਮੈਂ ਇਹ ਕਾਨਫਰੰਸ ਇਸ ਲਈ ਕਰ ਰਿਹਾ ਕਿ ਮੁਸਤੈਦੀ ਨਾਲ, ਹਿਊਮਨ ਇੰਟੈਲੀਜੈਂਸ ਦੀ ਸੋਰਸਸ ਨਾਲ ਇੱਕ ਇਨੋਸੈਂਟ ਲਾਈਫ ਜਿਹੜੀ ਹੈ ਪ੍ਰੋਐਕਟਿਵ ਅਪਰੋਚ ਨਾਲ ਉਹ ਬਚਾਈ ਗਈ।
ਸਰ, ਜੋ ਮੁੱਦਈ ਹੈ ਉਹਨੂੰ ਜਾਣਕਾਰੀ ਸੀ ਕਿ ਇਹ ਸ਼ਖਸ ਉਹਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ?
ਉਹਨੂੰ ਹਲਕਾ ਹਲਕਾ ਸੀਗਾ ਇਹ ਕਿ ਕੋਈ ਨਾ ਕੋਈ ਅ, ਜਦ ਡਿਸਪਿਊਟ ਹੁੰਦਾ ਤਾਂ ਇਹ ਡਰ ਤਾਂ ਰਹਿੰਦਾ ਹੀ ਹੈ ਨਾ ਇਨਸਾਨ ਤੇ।
ਉਹਨਾਂ ਵੱਲੋਂ ਕੋਈ ਪਹਿਲਾਂ ਕੰਪਲੇਂਟ ਦਿੱਤੀ ਹੋਵੇ?
ਨਹੀਂ ਨਹੀਂ, ਪਹਿਲਾਂ ਕੋਈ ਕੰਪਲੇਂਟ ਨਹੀਂ ਸੀ।
ਤੇ ਇਹਦੇ ਵਿੱਚ ਸਰ ਹੋਰ ਕਿੰਨੇ ਪਰਸਨ ਹੁਣ ਇਨਵੋਲਵ ਨੇ ਜਿਹੜੇ ਅਰੈਸਟ ਹੋਣੇ ਬਾਕੀ?
ਇਹ ਤਿੰਨ ਤਿੰਨ ਬੰਦੇ ਹੋਰ ਹੈ ਜਿਹੜੇ ਬੱਗੇ ਦੇ ਅੱਗੇ ਚੇਲੇ ਸੀਗੇ।
ਸਰ, ਵੈਪਨ ਜਿਹੜੇ ਇਲੀਗਲ ਹੈ ਜਾਂ ਲਾਇਸੈਂਸ?
ਇਹ ਸਾਰੇ ਇਲੀਗਲ ਵੈਪਨਸ ਹੈ। ਪ੍ਰੈਸ ਨੋਟ 'ਚ ਦੋ ਕ- ਅ, ਅ, ਕਾਪੇ ਦਿੱਤੇ, ਬਟ ਦੋ ਕੰਟਰੀ ਮੇਡ ਵੈਪਨ ਵੀ ਰਿਕਵਰ ਹੋਏ।
ਉਹ ਹੁਣ ਕਰ ਦਿੰਦਾ।
ਠੀਕ।
ਹੋਰ ਕੋਈ ਚੀਜ਼? Thank you.